ਦੋਸਤੋ, ਪੰਜਾਬ ਦੇ ਸ਼ਾਹੀ ਸ਼ਹਿਰ ਪਟਿਆਲਾ ਦਾ ਮੈਂ ਤੁਹਾਨੂੰ ਥੋੜਾ ਜਿਹਾ ਹਾਲ ਦਿਖਾਉਣਾ ਚਾਹੁੰਦਾ। ਆਹ ਦੇਖਿਓ, ਗੌਰ ਕਰਿਓ, ਇਹ ਪਿਛਲੇ ਇੱਕ ਮਹੀਨੇ ਤੋਂ ਬਾਰਿਸ਼ਾਂ ਹੋ ਰਹੀਆਂ ਨੇ ਤੇ ਇੱਕ ਮਹੀਨੇ ਤੋਂ ਹੈਗਾ ਇੱਥੇ ਡੰਗਰ ਜਮਾ ਹੁੰਦੇ ਨੇ, ਸਾਰੀਆਂ ਕਲੋਨੀਆਂ ਦਾ ਕੂੜਾ ਇਕੱਠਾ ਹੁੰਦਾ ਉਰੇ। ਸਾਰੀਆਂ ਕਲੋਨੀਆਂ ਦਾ ਕੂੜਾ ਇਕੱਠਾ ਹੋਣ ਤੋਂ ਬਾਅਦ ਇਹ ਹਾਲ ਹੈ। ਇਹ ਪੌਸ਼ ਏਰੀਆ ਹੈਗਾ, ਇੱਕ ਪਾਸੇ ਜੇਲ੍ਹ ਹੈ, ਇੱਕ ਪਾਸੇ ਥਾਪਰ ਕਾਲਜ ਹੈਗਾ। ਸਾਰੇ ਡੰਗਰ ਉਰੇ ਇਕੱਠੇ ਹੁੰਦੇ ਨੇ, ਡੰਗਰ ਫਿਰ ਸੜਕ ਤੇ ਆਉਂਦੇ ਨੇ, ਉਸ ਤੋਂ ਬਾਅਦ ਐਕਸੀਡੈਂਟ ਹੁੰਦੇ ਨੇ।
ਕੂੜਾ ਵੀ ਸੜਕ ਤੇ ਪਿਆ,
ਆਹ ਸਾਰਾ ਕੂੜਾ ਸੜਕ ਤੇ ਪਿਆ ਹੈਗਾ।
ਸੜਕ ਤੇ ਪਿਆ।
ਇਮਾਨ
ਇਹਦਾ ਬਹੁਤ ਗੰਦ ਪਾ ਰੱਖਿਆ ਜੀ ਇਹਨਾਂ ਨੇ, ਕੀ ਦੱਸੀਏ, ਤੇ ਪਾਣੀ
ਨੂੰ ਬੇਨਤੀ ਕਰਦੇ ਆ ਸ਼ਹਿਰ ਦੇ ਮੇਅਰ ਸਾਹਿਬ ਨੂੰ ਤੇ ਸਾਡੇ ਇੱਥੋਂ ਦੇ M L A, cabinet minister doctor Balbir ji ਨੂੰ ਸਾਡੀ ਬੇਨਤੀ ਹੈ ਜੀ ਨਿਮਰਤਾ ਸਹਿਤ ਹੱਥ ਜੋੜ ਕੇ ਕਿ ਇਸ ਡੰਪ ਨੂੰ ਕਿਤੇ ਐਸੀ ਜਗ੍ਹਾ ਲਾਇਆ ਜਾਵੇ ਜਿੱਥੇ ਪਬਲਿਕ ਤੋਂ ਦੂਰ ਹੋਵੇ ਇਹ, ਤਾਂ ਜੋ ਇੱਥੇ ਬਿਮਾਰੀਆਂ ਫੈਲ ਨਾ ਫੈਲਣ ਤੇ ਸ਼ਹਿਰ ਦਾ ਭਲਾ ਹੋ
ਇੱਕ ਤਾਂ ਜੀ।
ਵੈਸੇ ਦੋਸਤੋ, ਇਸ ਵੀਡੀਓ 'ਚ ਜਿਹੜੀ ਜਗ੍ਹਾ ਦੇਖ ਰਹੇ ਹੋ ਤੁਸੀਂ, ਇਹ ਮੇਨ ਭਾਦਸੋਂ ਰੋਡ ਹੈ ਪਟਿਆਲੇ ਦਾ।
ਸਕੇ।
ਭਾਦਸੋਂ ਰੋਡ ਦੀਆਂ ਜਿੰਨੀਆਂ ਕਲੋਨੀਆਂ ਨੇ, ਉਹਨਾਂ ਦਾ ਕੂੜਾ ਉਰੇ ਆਉਂਦਾ ਹੈਗਾ। ਇਹ ਰਸਤਾ ਥਾਪਰ ਯੂਨੀਵਰਸਿਟੀ, ਲਾਅ ਯੂਨੀਵਰਸਿਟੀ ਤੇ ਸਪੋਰਟਸ ਯੂਨੀਵਰਸਿਟੀ ਤੇ ਹੋਰ ਬਹੁਤ ਸਾਰੀਆਂ ਪੌਸ਼ ਕਲੋਨੀਆਂ ਨੂੰ ਜਾਂਦਾ। ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ।